ਨਾਲ ਵੇਖ। ਇੱਕ ਦ੍ਰਿਸ਼ਟਾਂਤ ਮੇਰੇ ਧਿਆਨ 'ਚ ਆਇਆ। ਇੱਕ ਨਗਰ ਸੀ ਤੇ ਨਗਰ 'ਚ ਇੱਕ ਸਾਧੂ ਆ ਗਿਆ, ਬੈਠਾ ਸੀ। ਲੋਕ ਆਉਂਦੇ ਸਨ, ਮਿਲਦੇ ਸਨ। ਇੱਕ ਨੌਜਵਾਨ ਆ ਕੇ ਖੜਾ ਹੋਇਆ। ਉਹਨੇ ਵੇਖਿਆ ਨਸ਼ੇ 'ਚ ਧੁੱਤ ਡੋਲਦਾ ਫਿਰੇ। ਕਹਿਣ ਲੱਗੇ, ਬੇਟਾ ਆ ਜਾ। ਕਹਿਣ ਲੱਗਾ, ਬਾਬਾ ਜੀ ਮੈਂ ਤੇ ਆ ਜਾਵਾਂ, ਜੇ ਮੈਂ ਤੁਹਾਡੇ ਕੋਲ ਬੈਠ ਗਿਆ ਨਾ, ਬਿਠਾ ਲਓ, ਤੁਹਾਨੂੰ ਲੋਕਾਂ ਪਿੰਡੋਂ ਕੱਢ ਦੇਣਾ, ਤੁਹਾਨੂੰ ਇੱਥੇ ਕਿਸੇ ਨਹੀਂ ਰਹਿਣ ਦੇਣਾ। ਕਹਿਣ ਲੱਗੇ, ਕਿਉਂ? ਕਹਿਣ ਲੱਗਾ, ਮੇਰੇ ਕੋਲੋਂ ਤੇ ਲੋਕੀ ਡਰਦੇ ਰਾਹ ਛੱਡ ਜਾਂਦੇ ਨੇ, ਮੇਰੇ ਕੋਲ ਕੋਈ ਨਹੀਂ ਬੈਠਦਾ। ਕੋਈ ਐਸਾ ਅਵਗਣ ਨਹੀਂ ਜਿਹੜਾ ਮੈਂ ਨਹੀਂ ਕੀਤਾ ਤੇ ਕਰ ਵੀ ਰਿਹਾ। ਜੂਆ ਮੈਂ ਖੇਡਣਾ, ਸ਼ਰਾਬ ਮੈਂ ਪੀਣਾ, ਵਿਭਚਾਰੀ ਮੈਂ ਹਾਂ, ਕੋਈ ਅਵਗਣ ਨਹੀਂ ਜਿਹੜਾ ਮੈਂ ਨਾ ਕੀਤਾ ਹੋਵੇ। ਆ ਨਸ਼ਾ ਤੁਹਾਡੇ ਸਾਹਮਣੇ ਹੁਣ ਵੀ ਮੈਂ ਕੀਤਾ। ਕਹਿਣ ਲੱਗੇ, ਰੱਬ ਨੇ ਤੈਨੂੰ ਧਰਤੀ ਤੇ ਥਾਂ ਦਿੱਤਾ ਤੇ ਮੈਂ ਕੌਣ ਆ ਜਿਹੜਾ ਆਖਾਂ ਨਾ ਆ? ਪਿੰਡ ਵਾਲੇ ਕੱਢ ਦੇਣ, ਬੇਟਾ ਤੂੰ ਆ, ਮੇਰੇ ਕੋਲ ਬੈਠ। ਬੈਠ ਗਿਆ। ਕਹਿਣ ਲੱਗੇ, ਦੁੱਧ ਥੋੜਾ ਪਿਆ ਸੀ ਤੇ ਮਨ ਚਾਹੁੰਦਾ ਤੈਨੂੰ ਛਕਾ ਦਿਆਂ, ਤੇ ਆ ਧੂਣਾ ਜੇ ਬੁਝ ਗਿਆ, ਅੱਗ ਵੈਸੇ ਮੈਂ ਬਾਲ ਕੇ ਰੱਖਣਾ, ਕਿਤੇ ਕੰਮ ਆਏਗੀ, ਤੂੰ ਐਸਾ ਕਰ ਇਹਨੂੰ ਫੋਲ। ਫੋਲਿਆ। ਕਹਿਣ ਲੱਗਾ, ਬਾਬਾ ਜੀ ਸੁਆਹ ਹੀ ਸੁਆਹ ਹੈ, ਅੱਗ ਕੋਈ ਨਹੀਂ। ਕਹਿਣ ਲੱਗੇ, ਥੱਲੇ ਹੋਰ ਫੋਲ। ਜਦੋਂ ਥੱਲੋਂ ਹੋਰ ਫੋਲਿਆ, ਥੋੜਾ ਜਿਹਾ ਕੋਈ ਚੰਗਿਆੜਾ ਇੱਕ ਦਿਸਿਆ। ਕੱਖ ਰੱਖੇ, ਫੂਕ ਮਾਰੀ ਤੇ ਅੱਗ ਬਲ ਪਈ। ਦੁੱਧ ਗਰਮ ਕੀਤਾ, ਛਕਿਆ। ਕਹਿਣ ਲੱਗੇ, ਕੋਈ ਸਮਝਿਆ? ਕਹਿਣ ਲੱਗਾ, ਕੀ ਸਮਝਣਾ, ਅੱਗ ਬਲ ਗਈ ਹੈ, ਦੁੱਧ ਛਕਿਆ। ਕਹਿਣ ਲੱਗੇ, ਜਿਵੇਂ ਸੁਆਹ ਦਾ ਢੇਰ ਤੈਨੂੰ ਦਿਸਦਾ ਸੀ ਨਾ, ਤੈਨੂੰ ਅਵਗਣਾਂ ਨੇ ਸਾੜ ਸਾੜ ਕੇ ਸੁਆਹ ਬਣਾ ਦਿੱਤਾ। ਇਹ ਅਵਗਣ ਸਾੜਦੇ ਨੇ। ਤੂੰ ਸੁਆਹ ਦਾ ਢੇਰ ਹੈ, ਮੈਂ ਵੀ ਮੰਨ ਲੈਣਾ, ਪਰ ਜਿਵੇਂ ਫੋਲਿਆਂ ਥੱਲਿਓਂ ਅੱਗ ਨਿਕਲ ਆਈ ਹੈ ਨਾ, ਜ਼ਰਾ ਕੁ ਆਪਣੇ ਆਪ ਨੂੰ ਫੋਲ, ਵੇਖ, ਢੂੰਡ, ਤੇਰੇ ਅੰਦਰ ਵੀ ਨਾਮ ਦੀ ਕਣੀ ਅਜੇ ਹੈ, ਅਜੇ ਰੱਬ ਦੀ ਜੋਤ ਤੇਰੇ ਅੰਦਰ ਹੈ, ਜ਼ਰਾ ਧਿਆਨ ਨਾਲ ਵੇਖ। ਹਾਂ, ਐਸਾ ਚਾਹੀਦਾ ਹੈ ਕਿ ਸਤਸੰਗ ਮਿਲ ਜਾਏ, ਕਥਾ ਕੀਰਤਨ ਮਿਲ ਜਾਏ, ਕੋਈ ਰੱਬ ਦਾ ਪਿਆਰਾ ਸ਼ਬਦ ਦੀ ਫੂਕ ਮਾਰ ਦੇਵੇ ਤੇ ਤੇਰੇ ਅੰਦਰ ਅੱਗ ਬਲ ਪਵੇ, ਬ੍ਰਹਮ ਅਗਨ, ਤੇ ਤੇਰੇ ਜਿੰਨੇ ਅਵਗਣ ਨੇ ਸਾਰੇ ਹੀ ਸੜ ਕੇ ਸੁਆਹ ਹੋ ਜਾਣ। ਉਸੇ ਦਿਨ ਹੀ।